15 ਜਨਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਮੌਸਮ ਪਿਛਲੇ ਦਿਨਾਂ ਦੀ ਤਰ੍ਹਾਂ ਲਗਾਤਾਰ ਪੰਜਾਬ ਦੇ ਵਿੱਚ ਧੁੰਦ ਬਣੀ ਹੋਈ ਹੈ। ਅੱਜ ਵੀ ਉਸੇ ਤਰ੍ਹਾਂ ਹੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਧੁੰਦ ਬਣੀ ਹੋਈ ਹੈ, ਪਰ ਲੰਘਦੀ ਉੱਪਰ ਦੀ ਬੱਦਲਵਾਈ ਕਰਕੇ ਹਲਕਾ ਜਿਹਾ ਨਿੱਘ ਜ਼ਰੂਰ ਪਿਛਲੇ ਦਿਨਾਂ ਦੇ ਮੁਕਾਬਲੇ ਥੋੜ੍ਹਾ ਜਿਹਾ ਮਹਿਸੂਸ ਹੋ ਰਿਹਾ ਹੈ। ਟੈਂਪਰੇਚਰ ਥੋੜ੍ਹਾ ਜਿਹਾ ਉੱਪਰ ਨੂੰ ਗਿਆ ਹੋਇਆ ਹੈ। ਜਿਹੜਾ ਪਿਛਲੇ ਦਿਨੀ 0 ਡਿਗਰੀ ਦੇ ਆਸ-ਪਾਸ ਪੰਜਾਬ ਦੇ ਵੱਖ-ਵੱਖ ਜਗ੍ਹਾ ਟੈਂਪਰੇਚਰ ਦਰਜ ਹੋਇਆ ਸੀਗਾ, ਅੱਜ ਉਹ 3, 4 ਜਾਂ 5 ਡਿਗਰੀ ਦੇ ਆਸ-ਪਾਸ ਸਵੇਰ ਵੇਲੇ ਦਰਜ ਕੀਤਾ ਜਾ ਰਿਹਾ ਹੈ। ਧੁੰਦ ਉਸੇ ਤਰ੍ਹਾਂ ਹੀ ਜਾਰੀ ਹੈ, ਹਵਾ ਦੇ ਵਿੱਚ ਹਲਕੀ ਜਿਹੀ ਰਵਾਨਗੀ ਹੈ। ਅੱਜ ਵੀ ਉਮੀਦ ਹੈ ਕਿ ਦੁਪਹਿਰ ਦੇ ਆਸ-ਪਾਸ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਧੁੰਦ ਪਾਟਦੀ ਹੋਈ ਦਿਖਾਈ ਦੇ ਸਕਦੀ ਹੈ। ਟੈਂਪਰੇਚਰ ਇਹ ਹੋ ਸਕਦਾ ਕਿ ਜਿੱਥੇ ਧੁੱਪ ਲੱਗੀ ਉੱਥੇ 14-15 ਡਿਗਰੀ ਦੇ ਆਸ-ਪਾਸ ਪੁੱਜ ਸਕਦਾ ਹੈ। ਜਿਹੜੇ ਖੇਤਰਾਂ ਦੇ ਵਿੱਚ ਧੁੱਪ ਨਾ ਨਿਕਲੀ ਉੱਥੇ 10 ਕੁ ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ ਰਹਿ ਸਕਦਾ ਹੈ। ਇਸ ਵਿੱਚ ਕੁਝ ਖਾਸ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਪਹਾੜੀ ਇਲਾਕਿਆਂ ਦੇ ਵਿੱਚ ਮੌਸਮ ਮੁੱਖ ਤੌਰ ਤੇ ਸਾਫ਼ ਅਤੇ ਧੁੱਪ ਨਿਕਲ ਰਹੀ ਹੈ, ਪਰ ਇੱਕ ਪੱਛਮੀ ਸਿਸਟਮ ਕਰਕੇ ਉੱਥੇ ਹਲਕੀ ਕਿਣਮਣ ਜਾਂ ਉਚੇਰੀ ਇਲਾਕਿਆਂ ਤੇ ਬਰਫ਼ਬਾਰੀ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪੰਜਾਬ ਦੇ ਵਿੱਚ ਬਹੁਤਾ ਕੁਝ ਖਾਸ ਨਹੀਂ, ਬੱਦਲਵਾਈ ਉੱਪਰ ਦੀ ਹਲਕੀ ਜਿਹੀ ਗੁਜ਼ਰਦੀ ਰਹੇਗੀ ਤੇ ਧੁੰਦ ਦਾ ਦੌਰ ਇਸੇ ਤਰ੍ਹਾਂ ਹੀ ਵੱਖ-ਵੱਖ ਜਗ੍ਹਾ ਜਾਰੀ ਰਹੇਗਾ।